ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਭਾਦੋਇ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਲੱਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ। ਭਾਦੋਇ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਲੱਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਪਕੜ ਚਲਾਇਨ ਦੂਤ ਜਮ, ਕਿਸੈ ਨਾ ਦੇਨੀ ਭੇਤ। ਛੱਡ ਖੜੋਤੇ ਖਿਨੈ ਮਾਹਿ, ਜਿਨ ਸਿਉ ਲੱਗਾ ਹੇਤ। ਹੱਥ ਮਰੋੜੈ ਤਨ ਕਪੇ, ਸਿਆਹ ਹੋ ਹੋਆ ਸੇਤ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਨਾਨਕ ਪ੍ਰਭ ਸਰਣਾਗਤੀ, ਚਰਨ ਬੋਹਿਥ ਪ੍ਰਭ ਦੇਤ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰਖਣ ਵਾਲਾ ਹੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ, ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਸਾਧ ਸੰਗਤ ਜੀਓ, ਧੰਨ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ ਜੀਆਂ ਦੀ ਅਪਾਰ ਕਿਰਪਾ ਰਹਿਮਤ ਦਾ ਸਦਕਾ ਅੱਜ ਦਿਨ ਸ਼ਨੀਵਾਰ, ਮਿਤੀ 16 ਅਗਸਤ 2025 ਅਤੇ ਸਤਿਗੁਰਾਂ ਦੀ ਅਪਾਰ ਕਿਰਪਾ ਦਾ ਸਦਕਾ ਦੇਸੀ ਮਹੀਨੇ ਭਾਦੋਂ ਮਹੀਨੇ ਦੀ ਪ੍ਰਾਰੰਭਤਾ ਹੋਈ ਹੈ। ਪਾਵਨ ਪਵਿੱਤਰ ਸੰਗਰਾਂਦ ਦਾ ਦਿਹਾੜਾ ਹੈ ਜੀ। ਗੁਰੂ ਗਰੀਬ ਨਿਵਾਜ ਕਿਰਪਾ ਰਹਿਮਤ ਕਰਨ, ਭਾਦੋਂ ਮਹੀਨਾ ਸਤਿਗੁਰੂ ਜੀ ਆਪਣੇ ਭਾਣੇ ਵਿੱਚ ਬਤੀਤ ਕਰਵਾਉਣ ਅਤੇ ਆਪਣੇ ਦਰੋਂ ਘਰੋਂ ਸਮੂਹ ਸੰਗਤ ਨੂੰ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਕੇ ਪਾਤਸ਼ਾਹ ਜੀ ਨਦਰੇ ਰਹਿਮਤ ਕਰਨ। ਸੋ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮਾਝ ਰਾਗ ਦੇ ਅੰਦਰ ਪੰਚਮ ਪਾਤਸ਼ਾਹ ਸਾਨੂੰ ਅੱਜ ਭਾਦੋਂ ਦੇ ਮਹੀਨੇ ਰਾਹੀਂ ਉਪਦੇਸ਼ ਬਖਸ਼ਿਸ਼ ਕਰ ਰਹੇ ਹਨ। ਗੁਰੂ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਤੁਖਾਰੀ ਰਾਗ ਦੇ ਅੰਦਰ 12 ਮਾਹ ਦੀ ਰਚਨਾ ਕੀਤੀ ਹੈ। ਉਸ ਬਾਣੀ ਦੇ ਉਚਾਰਨ ਤੋਂ ਬਾਅਦ ਵੀ ਸਤਿਗੁਰ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ 12 ਮਾਹ ਦੀ ਦੁਬਾਰਾ ਰਚਨਾ ਕਰਕੇ ਇਹ ਪਾਵਨ ਬਾਣੀ, ਪਾਵਨ ਉਪਦੇਸ਼ ਸਾਨੂੰ ਬਖਸ਼ਿਸ਼ ਕੀਤੇ ਹਨ। ਕਿਉਂਕਿ ਗੁਰੂ ਕੀ ਸੰਗਤ ਦਾ ਜਿਹੜਾ ਦਰਜਾ ਹੈ, ਸਤਿਗੁਰਾਂ ਨੇ ਉਸ ਨੂੰ ਰੱਬ ਦਾ ਦਰਜਾ ਦਿੱਤਾ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੋ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਸੰਗਤ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਮਾਝ ਰਾਗ ਦੇ ਅੰਦਰ ਦੁਬਾਰਾ 12 ਮਾਹ ਦੀ ਰਚਨਾ ਕਰਕੇ, ਉਚਾਰਨ ਕਰਕੇ ਸਾਨੂੰ ਸਮਝਾਉਣਾ ਕੀਤਾ ਹੈ। ਸੋ ਇਸ ਬਾਣੀ ਦਾ ਵੀ ਫਲ ਭਾਵ ਉਹੀ ਹੈ ਜੋ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਆਪਣੀ ਰਚਨਾ ਤੋਂ ਉਚਾਰਨ ਕੀਤੀ ਹੈ, ਜੋ ਕਿ ਆਪਾਂ ਤੁਖਾਰੀ ਰਾਗ ਦੇ ਅੰਦਰ ਪੜ੍ਹਦੇ ਹਾਂ। ਫਰਕ ਬਸ ਇਤਨਾ ਕੁ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਜੀਆਂ ਦੇ, ਪਹਿਲੇ ਪਾਤਸ਼ਾਹ ਜੀ ਦੇ ਜਿਹੜੇ ਬਾਣੀ ਦੇ ਵਿੱਚ ਸਤਿਗੁਰਾਂ ਦੇ ਜੋ ਸ਼ਬਦ ਹਨ, ਉਹ ਮਹਿੰਗੇ ਹਨ। ਸੋ ਪੰਚਮ ਪਾਤਸ਼ਾਹ ਨੇ ਉਹਨਾਂ ਨੂੰ ਹੀ ਸਰਲ ਰੂਪ ਵਿੱਚ ਉਚਾਰਨ ਕਰਕੇ ਸਾਡੀ ਝੋਲੀ ਵਿੱਚ ਪਾਉਣਾ ਕੀਤਾ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੂੰ ਸੰਗਤ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਜੋ ਬਾਣੀ ਰਚੀ ਹੈ, ਮਹੀਨਾਵਾਰ 12 ਮਾਹ, 12 ਮਹੀਨਿਆਂ ਦੇ ਨਾਮ ਤੇ ਜੋ ਉਪਦੇਸ਼ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਸਾਡੇ ਉਹ ਉਚੇਰੀ ਮੱਤ ਨਾ ਹੋਣ ਕਰਕੇ ਉਹ ਸਾਡੀ ਸਮਝ ਤੋਂ ਪਰੇ ਹੈ। ਤੁਸੀਂ ਸੌਖੇ ਸ਼ਬਦਾਂ ਦੇ ਵਿੱਚ, ਸਰਲ ਸ਼ਬਦਾਂ ਦੇ ਵਿੱਚ ਭਾਵ ਕਿ ਸਾਨੂੰ ਸਮਝਾਉਣਾ ਕਰੋ, ਸਾਡੇ ਸਰਲ ਰੂਪ ਦੇ ਵਿੱਚ ਜਿਹੜੀ ਹੈ ਉਹ ਬਾਣੀ ਬਖਸ਼ਿਸ਼ ਕਰੋ, ਕਿਰਪਾ ਰਹਿਮਤ ਕਰੋ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਦੇ ਘਰ ਵਿੱਚ ਆਣ ਕਰਕੇ 12 ਮਾਹ ਦੀ ਰਚਨਾ ਕਰਦੇ ਹਨ, ਜੋ ਆਪਾਂ ਨੇ ਸ਼ਬਦ ਪੜ੍ਹਿਆ ਹੈ। ਸੋ ਕੀ ਸਤਿਗੁਰ ਸੱਚੇ ਪਾਤਸ਼ਾਹ ਜੀ ਉਪਦੇਸ਼ ਕਰਦੇ ਹਨ ਅੱਜ ਦੇ ਮਹੀਨੇ ਦੇ ਰਾਹੀਂ, ਜੋ ਪਾਵਨ ਪਵਿੱਤਰ ਭਾਦੋਂ ਦਾ ਮਹੀਨਾ ਪ੍ਰਾਰੰਭ ਹੋਇਆ ਹੈ, ਸੰਗਰਾਂਦ ਦਾ ਦਿਹਾੜਾ ਹੈ। ਗੁਰਮੁਖ ਪਿਆਰਿਓ, ਆਓ ਆਪਾਂ ਥੋੜ੍ਹੇ ਸਮੇਂ ਵਾਸਤੇ ਇਸ ਨੂੰ ਵਿਚਾਰਨ ਦਾ ਯਤਨ ਕਰੀਏ। ਵਿਚਾਰ ਪ੍ਰਾਰੰਭ ਕਰਨ ਤੋਂ ਪਹਿਲਾਂ ਸਾਡੀਆਂ ਤੇ ਆਪਣੀਆਂ ਹਾਜ਼ਰੀਆਂ ਗੁਰੂ ਚਰਨਾਂ ਵਿੱਚ ਲਗਵਾਉਣ ਦੀ ਕਿਰਪਾ ਕਰੋ। ਦੋਨੋਂ ਹੱਥ ਜੋੜ ਕਰਕੇ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਦਾ ਨਾਅਰਾ ਬੁਲੰਦ ਕਰੀਏ ਜੀ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਦੋਇ ਭਰਮ ਭੁਲਾਣੀਆ, ਦੂਜੈ ਲੱਗਾ ਹੇਤ। ਭਾਦੋਇ ਇਹ ਮਹੀਨੇ ਦਾ ਨਾਮ ਹੈ। ਆਮ ਤੌਰ ਤੇ ਭਾਦਰੋਂ ਦਾ ਮਹੀਨਾ ਜਾਂ ਭਾਦੋ ਦਾ ਮਹੀਨਾ ਵੀ ਇਸ ਨੂੰ ਕਿਹਾ ਜਾਂਦਾ ਹੈ। ਭਰਮ ਭੁਲਾਣੀਆਂ ਭਾਵ ਕਿ ਭਰਮ ਦੇ ਵਿੱਚ ਭਟਕਣਾ, ਭੁਲਾਣੀਆਂ ਭਾਵ ਕਿ ਕੁਰਾਹੇ ਪੈ ਜਾਣਾ। ਦੂਜੈ ਲੱਗਾ ਹੇਤ, ਕਿਸੇ ਹੋਰ ਦੇ ਨਾਲ ਜਿਹੜਾ ਸਨੇਹ ਹੈ, ਜਿਹੜਾ ਲਗਾਵ ਹੈ, ਉਹ ਹੋ ਜਾਣਾ। ਭਾਵ ਕਿ ਸੱਚੇ ਰਸਤੇ ਤੋਂ ਭਟਕ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਦੇ ਹਨ ਕਿ ਪ੍ਰਭੂ ਪਰਮੇਸ਼ਰ ਤੋਂ ਬਿਨਾਂ ਕਿਸੇ ਹੋਰ ਦੇ ਨਾਲ ਸਨੇਹ ਲੱਗਣਾ, ਉਹ ਭਟਕਣਾ ਦੇ ਕਾਰਨ ਜਿਹੜਾ ਜੀਵਨ ਹੈ, ਉਹ ਸਹੀ ਰਸਤੇ ਤੋਂ ਜਿਹੜਾ ਹੈ, ਉਹ ਜਿਹੜਾ ਜੀਵ ਦਾ ਖੁੰਝ ਜਾਂਦਾ ਹੈ। ਲੱਖ ਸੀਗਾਰ ਬਣਾਇਆ, ਕਾਰਜ ਨਾਹੀ ਕੇਤ। ਉਹ ਭਾਵੇਂ ਲੱਖਾਂ ਹਾਰ ਸ਼ਿੰਗਾਰ ਕਰੇ, ਭਾਵ ਕਿ ਅਨੇਕਾਂ ਹੀ ਯਤਨ ਕਰੇ, ਉਹ ਉਸ ਦੇ ਜੀਵ ਦੇ ਕਿਸੇ ਕੰਮ ਨਹੀਂ, ਜੇਕਰ ਉਹ ਪ੍ਰਭੂ ਤੋਂ ਵਿਛੜ ਚੁੱਕਾ ਹੈ, ਪ੍ਰਭੂ ਤੋਂ ਖੁੰਝ ਕੇ ਭਟਕ ਕਰਕੇ ਕੁਰਾਹੇ ਪੈ ਜਾਂਦਾ ਹੈ। ਜਿਤ ਦਿਨ ਦੇਹ ਬਿਨਸਸੀ, ਤਿਤ ਵੇਲੇ ਕਹਿਸਨ ਪ੍ਰੇਤ। ਜਿਸ ਦਿਨ ਮਨੁੱਖ ਦਾ ਸਰੀਰ ਜਿਹੜਾ ਹੈ ਉਹ ਨਾਸ ਹੁੰਦਾ ਹੈ, ਜਦੋਂ ਮਨੁੱਖ ਇਸ ਜਹਾਨ ਤੋਂ ਚਲਾ ਜਾਂਦਾ ਹੈ, ਭਾਵ ਕਿ ਮਨੁੱਖ ਦੀ ਮੌਤ ਹੋ ਜਾਂਦੀ ਹੈ, ਉਸ ਵੇਲੇ ਸਾਰੇ ਸਾਕ ਜਿਹੜੇ ਅੰਗ ਸੰਗ ਰਹਿੰਦੇ ਹਨ, ਇਹੀ ਆਖਦੇ ਹਨ ਕਿ ਹੁਣ ਇਹ ਗੁਜ਼ਰ ਗਿਆ ਹੈ, ਸੋ ਭਾਵ ਕਿ ਛੇਤੀ ਹੀ ਇਸ ਨੂੰ ਇੱਥੋਂ ਬਾਹਰ ਲੈ ਚੱਲੋ। ਜਿਤ ਦਿਨ ਦੇਹ ਬਿਨਸਸੀ, ਭਾਵ ਕਿ ਇਹ ਜਿਹੜੀ ਦੇਹ ਬਿਨਸ ਜਾਂਦੀ ਹੈ, ਤਿਤ ਵੇਲੇ ਕਹਿਸਨ ਪ੍ਰੇਤ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਰਹਿਮਤ ਕਰਕੇ ਸਮਝਾਉਣਾ ਕਰਦੇ ਹਨ ਕਿ ਇਹ ਗੁਜ਼ਰ ਗਿਆ ਹੈ, ਇਹ ਜਿਹੜੀ ਲੋਥ ਹੈ, ਇਸ ਨੂੰ ਜਲਦੀ ਹੀ ਇੱਥੋਂ ਲੈ ਚੱਲੋ। ਪਕੜ ਚਲਾਇਨ ਦੂਤ ਜਮ, ਕਿਸੇ ਨਾ ਦੇਨੀ ਭੇਤ। ਜਮਦੂਤ ਹਨ ਜਿਹੜੇ, ਉਹ ਜੀਵ ਨੂੰ ਫੜ ਕੇ ਅੱਗੇ ਲਾ ਲੈਂਦੇ ਹਨ। ਕਿਸੇ ਨੂੰ ਇਹ ਭੇਤ ਨਹੀਂ ਦੱਸਦੇ ਕਿ ਉਹ ਜੀਵ ਨੂੰ ਕਿੱਥੇ ਲੈ ਕੇ ਚੱਲੇ ਹਨ। ਛੱਡ ਖੜੋਤੈ ਖਿਨੈ ਮਾਹੇ, ਜਿਨ ਸਿਉ ਲੱਗਾ ਹੇਤ। ਜਿਨ੍ਹਾਂ ਸੰਬੰਧੀਆਂ ਨਾਲ ਸਾਰੀ ਉਮਰ ਬੜਾ ਪਿਆਰ ਬਣਿਆ ਰਹਿੰਦਾ ਹੈ ਤੇ ਉਹ ਪਲ ਵਿੱਚ ਹੀ, ਇੱਕ ਪਲ ਵਿੱਚ ਹੀ, ਇੱਕ ਨਿਮਖ ਦੇ ਵਿੱਚ ਹੀ ਜਿਹੜਾ ਸਾਥ ਹੈ ਉਹ ਛੱਡ ਬੈਠਦੇ ਹਨ। ਹੱਥ ਮਰੋੜੈ ਤਨ ਕਪੇ, ਸਿਆਹ ਹੋਆ ਸੇਤ। ਸਿਆਹ ਭਾਵ ਕਿ ਕਾਲਾ ਰੰਗ, ਕਾਲੇ ਰੰਗ ਤੋਂ ਹੈ। ਸੇਤ, ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਜਿਹੜਾ ਸੇਤ ਹੈ ਉਹ ਚਿੱਟੇ ਨੂੰ ਕਿਹਾ ਜਾਂਦਾ ਹੈ। ਸਿਆਹ ਕਾਲਾ ਅਤੇ ਸੇਤ ਚਿੱਟਾ। ਮੌਤ ਨੂੰ ਆਈ ਵੇਖ ਕੇ ਮਨੁੱਖ ਬੜਾ ਪਛਤਾਉਂਦਾ ਹੈ। ਜਿਸ ਦਿਨ ਇਸ ਜੀਵ ਦਾ ਜਿਹੜਾ ਚੋਗ ਹੈ ਉਹ ਨਖੁੱਟ ਜਾਂਦਾ ਹੈ। ਸੋ ਗੁਰੂ ਪਿਆਰਿਓ, ਅੰਤ ਵੇਲਾ ਸਿਰ ਤੇ ਵੇਖ ਕੇ ਫਿਰ ਮਨੁੱਖ ਬਹੁਤ ਹੀ ਪਛਤਾਉਂਦਾ ਹੈ ਅਤੇ ਔਖਾ ਹੁੰਦਾ ਹੈ ਅਤੇ ਉਹ ਕਾਲੇ ਤੋਂ ਚਿੱਟਾ ਪਿਆ ਹੁੰਦਾ ਹੈ। ਘਬਰਾਹਟ ਦੇ ਨਾਲ ਇੱਕ ਰੰਗ ਆਉਂਦਾ, ਭਾਵ ਇੱਕ ਰੰਗ ਜਾਂਦਾ ਹੈ। ਹੱਥ ਮਰੋੜੈ ਤਨ ਕਪੇ, ਜਿਹੜਾ ਤਨ ਹੈ ਉਹ ਕੰਬਦਾ ਹੈ ਅਤੇ ਹੱਥ ਮਰੋੜੈ ਭਾਵ ਕਿ ਹੱਥ ਜਿਹੜੇ ਕੁੰਡ ਮੁੜ ਜਾਂਦੇ ਹਨ, ਸਰੀਰ ਕੰਬਦਾ ਹੈ, ਜੀਵ ਦੀ ਮੌਤ ਹੋ ਜਾਂਦੀ ਹੈ ਅਤੇ ਜੀਵ ਆਪਣੀ ਮੌਤ ਨੂੰ ਵੇਖ ਕੇ ਘਬਰਾਹਟ ਦੇ ਵਿੱਚ ਸਿਆਹ ਹੋਆ ਸੇਤ, ਭਾਵ ਕਿ ਇੱਕ ਰੰਗ ਆਵੇ ਤਾਂ ਇੱਕ ਰੰਗ ਚਲਾ ਜਾਂਦਾ ਹੈ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਧੜਾ ਖੇਤ। ਇਹ ਸਰੀਰ ਮਨੁੱਖ ਨੂੰ ਕੀਤੇ ਕਰਮਾਂ ਦਾ ਜਿਹੜਾ ਖੇਤ ਹੈ, ਜੋ ਕੁਝ ਮਨੁੱਖ ਇਸ ਦੇ ਵਿੱਚ ਬੀਜਦਾ ਹੈ, ਖੇਤ ਦੇ ਵਿੱਚ ਬੀਜਦਾ ਹੈ, ਭਾਵ ਕਿ ਇਸ ਸਰੀਰ ਨਾਲ ਜਿਸ ਤਰ੍ਹਾਂ ਦੇ ਵੀ ਉਹ ਕਰਮ ਕਰਦਾ ਹੈ, ਚੰਗੇ ਕਰਮ ਕਰਦਾ ਹੈ ਤਾਂ ਉਸ ਦਾ ਚੰਗਾ ਫਲ ਮਿਲਦਾ ਹੈ, ਮਾੜੇ ਕਰਮ ਕਰਦਾ ਹੈ ਤਾਂ ਉਸ ਦਾ ਗੁਰੂ ਪਿਆਰਿਓ ਉਸ ਨੂੰ ਮਾੜਾ ਫਲ ਮਿਲਦਾ ਹੈ। ਇਹ ਨਹੀਂ ਕਿ ਬੀਜੈ ਬਿਖ ਮੰਗੈ ਅੰਮ੍ਰਿਤ, ਵੇਖੋ ਇਹੋ ਨਿਆਉ, ਬੀਜਣਾ ਤਾਂ ਜ਼ਹਿਰ ਹੈ ਅਤੇ ਕਵੇ ਵੀ ਮੈਨੂੰ ਅੰਮ੍ਰਿਤ ਮਿਲ ਜਾਵੇ, ਇੱਦਾਂ ਨਹੀਂ ਕਦੇ ਵੀ ਹੁੰਦਾ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਕਿ ਭਾਵ ਕਿ ਭਲਿਆ, ਜਿਹੋ ਜਿਹਾ ਤੂੰ ਬੀਜਦਾ ਹੈ ਉਹੀ ਫਸਲ ਵੱਢਦਾ ਹੈ, ਜਿਹੇ ਕਰਮ ਕਰਦਾ ਹੈ ਤੇਹਾ ਹੀ ਫਲ ਮਿਲਦਾ ਹੈ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਥ ਪ੍ਰਭ ਦੇਤ। ਬੋਹਿਥ ਸੰਗਤ ਜੀ ਜਹਾਜ਼ ਨੂੰ ਕਹਿੰਦੇ ਹਨ। ਹੇ ਨਾਨਕ, ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਮੋਹਰ ਛਾਪ ਲਾ ਕਰਕੇ ਪੰਚਮ ਪਾਤਸ਼ਾਹ ਜੀ ਕਿਰਪਾ ਕਰਦੇ ਹਨ ਕਿ ਹੇ ਨਾਨਕ, ਜਿਨ੍ਹਾਂ ਦਾ ਰਾਖਾ ਗੁਰੂ ਬਣਦਾ ਹੈ, ਜਿਨ੍ਹਾਂ ਦਾ ਰਖਵਾਲਾ ਪਰਮੇਸ਼ਰ, ਜਿਨ੍ਹਾਂ ਦਾ ਪੱਖ ਪਰਮੇਸ਼ਰ ਕਰਦਾ ਹੈ, ਜਿਨ੍ਹਾਂ ਦਾ ਰਖਵਾਲਾ ਗੁਰੂ ਬਣ ਜਾਂਦਾ ਹੈ, ਗੁਰੂ ਉਹਨਾਂ ਨੂੰ ਪ੍ਰਭੂ ਦੇ ਚਰਨ ਰੂਪੀ ਜਹਾਜ਼ ਵਿੱਚ ਚਰਨਾਂ ਦੇ ਨਾਲ ਜੋੜ ਕਰਕੇ, ਚਰਨ ਰੂਪੀ ਜਹਾਜ਼ ਦੇ ਨਾਲ ਜੋੜ ਕਰਕੇ, ਉਸ ਤੇ ਸਵਾਰ ਕਰਕੇ ਸੋ ਇਸ ਭਵਜਲ ਤੋਂ ਪਾਰ ਕਰਾ ਦਿੰਦਾ ਹੈ। ਸੇ ਭਾਦੋਇ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਫਿਰ ਉਹ ਜਿਹੜੇ ਮਨੁੱਖ ਹਨ ਉਹ ਨਰਕਾਂ ਵਿੱਚ ਨਹੀਂ ਪੈਂਦੇ, ਕਿਉਂਕਿ ਗੁਰੂ ਦੀ ਕਿਰਪਾ ਦੇ ਨਾਲ ਉਹ ਪ੍ਰਭੂ ਦੀ ਸ਼ਰਨ ਵਿੱਚ ਆ ਜਾਂਦੇ ਹਨ ਤੇ ਇਸ ਸੰਸਾਰ ਸਮੁੰਦਰ ਤੋਂ, ਭਵਜਲ ਤੋਂ ਪਾਰ ਹੋ ਜਾਂਦੇ ਹਨ। ਕਿਸ ਤਰ੍ਹਾਂ? ਪ੍ਰਭੂ ਦੇ ਚਰਨਾਂ ਦਾ ਓਟ ਆਸਰਾ ਲੈ ਕਰਕੇ, ਪ੍ਰਭੂ ਦੇ ਚਰਨਾਂ ਨੂੰ ਜਹਾਜ਼ ਬਣਾ ਕਰਕੇ ਉਸ ਤੇ ਸਵਾਰ ਹੋ ਜਾਂਦੇ ਹਨ ਅਤੇ ਇਸ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਂਦੇ ਹਨ। ਸੋ ਗੁਰੂ ਪਿਆਰਿਓ, ਅਜਿਹੀ ਕਿਰਪਾ ਸਤਿਗੁਰ ਸੱਚੇ ਪਾਤਸ਼ਾਹ ਜੀ ਉਹਨਾਂ ਹੀ ਪ੍ਰਾਣੀਆਂ ਤੇ ਕਰਦੇ ਹਨ ਜੋ ਸਤਿਗੁਰਾਂ ਦੇ ਭਾਣੇ ਨੂੰ ਸੱਤ ਕਰਕੇ ਮੰਨਦੇ ਹਨ। ਸਤਿਗੁਰਾਂ ਦੇ ਬਖਸ਼ਿਸ਼ ਕੀਤੇ ਸਵਾਸਾਂ ਨੂੰ ਸਤਿਗੁਰਾਂ ਦੇ ਲੇਖੇ ਲਾ ਕਰਕੇ, ਸਫਲਿਆਂ ਕਰਕੇ ਇਸ ਸੰਸਾਰ ਤੋਂ ਜਾਂਦੇ ਹਨ। ਭਾਵ ਕਿ ਗੁਰੂ ਦਾ ਨਾਮ ਜਪ ਕਰਕੇ, ਸੋ ਗੁਰੂ ਦਾ ਸਿਮਰਨ ਕਰਕੇ, ਗੁਰੂ ਦੇ ਆਗਿਆ ਅਨੁਸਾਰ, ਗੁਰੂ ਆਸ਼ੇ ਅਨੁਸਾਰ ਜੀਵਨ ਜਿਹੜਾ ਬਤੀਤ ਕਰਦੇ ਹਨ। ਜਿਹੜੇ ਆਪਣੇ ਮਨ ਦੇ ਮਗਰ ਲੱਗਦੇ ਹਨ, ਉਹਨਾਂ ਨੂੰ ਇਹ ਦਾਤ ਕਦੇ ਵੀ ਪ੍ਰਾਪਤ ਨਹੀਂ ਹੁੰਦੀ। ਸੋ ਗੁਰੂ ਕਿਰਪਾ ਕਰੇ, ਸਤਿਗੁਰ ਸੱਚੇ ਪਾਤਸ਼ਾਹ ਜੀ ਸਰਬੱਤ ਸੰਗਤਾਂ ਨੂੰ ਗੁਰਸਿੱਖੀ ਜੀਵਨ, ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਕੇ ਨਦਰੇ ਰਹਿਮਤ ਕਰਨ। ਅਗਾਧ ਬੋਧ ਬਾਣੀ ਹੈ, ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਸਤਿਗੁਰ ਸੱਚੇ ਪਾਤਸ਼ਾਹ ਜੀ ਖਿਮਾ ਬਖਸ਼ਿਸ਼ ਕਰਨ। ਅੱਗੇ ਵਾਸਤੇ ਪਾਤਸ਼ਾਹ ਜੀ ਨਦਰੇ ਰਹਿਮਤ ਕਰਨ, ਸੁਮੱਤ ਬਖਸ਼ਿਸ਼ ਕਰਨ।
ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਸਤਿਗੁਰ ਸੱਚੇ ਪਾਤਸ਼ਾਹ ਜੀ ਦਰ ਪ੍ਰਵਾਨ ਕਰਨ। ਸਰਬੱਤ ਸੰਗਤਾਂ ਨੂੰ ਪਾਵਨ ਪਵਿੱਤਰ ਦਿਹਾੜਾ ਭਾਦੋਂ ਮਹੀਨੇ ਦੀ ਸੰਗਰਾਂਦ ਦੀ ਲੱਖ ਲੱਖ ਵਧਾਈ ਹੋਵੇ। ਸਤਿਗੁਰ ਸੱਚੇ ਪਾਤਸ਼ਾਹ ਜੀ ਭਾਣੇ ਅੰਦਰ ਆਪਣਾ ਜਿਹੜਾ ਭਾਦੋਂ ਮਹੀਨਾ ਬਤੀਤ ਕਰਵਾਉਣ ਅਤੇ ਗੁਰਸਿੱਖੀ ਜੀਵਨ ਨਾਮਦਾਨ ਦੀਆਂ ਦਾਤਾਂ ਬਖਸ਼ਿਸ਼ ਕਰਕੇ ਆਪ ਸੰਗਤਾਂ ਨੂੰ ਨਦਰੇ ਰਹਿਮਤ ਕਰਨ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਦੇਹੋ ਅਸੀਸ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।